ਵਾਹ, ਹਾਂ ਸਹੀ ਗੱਲ ਹੈ ਜੀ।
ਇਹ ਵਾਇਰ ਆ, ਇਹਦੇ ਵਿੱਚ ਵੈਲਡਿੰਗ।
ਵਾਹ, ਹੋਰ ਜੀ ਤਕੜੇ ਹੋ?
ਠੀਕ ਹੈ ਜੀ ਜਨਾਬ, ਕੀ ਹਾਲ ਆ?
ਬੜੇ ਦਿਨਾਂ ਬਾਅਦ ਮਿਲੇ ਹੋ, ਕਿੱਥੇ ਰਹਿਣ ਲੱਗ ਗਏ?
ਵਧੀਆ ਵਧੀਆ। ਹੋਰ ਤੁਸੀਂ ਨਹੀਂ ਦਰਸ਼ਨ ਦਿੰਦੇ।
ਅੱਜ ਮੈਂ ਬਹੁਤ ਦਿਨਾਂ ਬਾਅਦ ਆਇਆ ਮੇਰੇ ਯਾਰ ਦੋਸਤ ਦੀ ਵਰਕਸ਼ਾਪ ਤੇ। ਇੱਕ ਬਾਈ ਵਰਗੇ ਨਵੀਂ ਵੈਲਡਿੰਗ ਮਸ਼ੀਨ ਲੈ ਕੇ ਆਏ ਆ ਤੇ ਉਹ ਆਮ ਬੰਦਾ ਨਹੀਂ ਯੂਜ਼ ਕਰਦਾ। ਆਪਾਂ ਮਤਲਬ ਵਰਕਸ਼ਾਪ ਤੇ ਅੱਗੇ ਬਾਈ ਵਰਗਿਆਂ ਦੀ ਤੇ ਤੇ ਰਸ਼ ਨਾ ਹੋਵੇ, ਉਹ ਵੀ ਸੀਜ਼ਨ 'ਚ, ਇਹ ਕਿਵੇਂ ਹੋ ਸਕਦਾ? ਆਹ ਲਿਆਂਦੀ ਦੋਸਤੋ ਇਹਨਾਂ ਨੇ ਮਸ਼ੀਨ। ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ।
ਹਾਂਜੀ, ਚੱਲੀ ਜਾਂਦਾ ਜੀ, ਚੱਲੀ।
ਕੀ ਕਿੰਨੀ ਲੰਬਾਈ ਹੋਊਗੀ ਇਹਦੀ ਬਾਈ?
ਇਹਦੀ ਹੋਣੀ ਹੈ ਜੀ ਛੱਬੀ ਫੁੱਟ। ਇਹ ਹੈਗਾ ਮਿਗ ਵੈਲਡਿੰਗ ਵੱਜਦਾ।
ਠੀਕ ਹੈ ਜੀ।
ਜਿਵੇਂ ਆਪਾਂ ਦੂਜਾ ਵੈਲਡਿੰਗ ਸੀਗਾ ਪਹਿਲਾਂ ਚੱਲਦੇ, ਜਿਵੇਂ ਉਹ ਰਾਡ ਪੈਂਦੀ ਸੀ, ਇਹਦੇ ਵਿੱਚ ਆ ਵਾਇਰ ਪੈਂਦੀ ਆ, ਇਹਦੇ ਵਿੱਚ ਰਾਡ ਨਹੀਂ ਪੈਂਦੀ।
ਹਾਂਜੀ ਹਾਂਜੀ ਹਾਂਜੀ। ਕਿਹੜੇ ਥਾਂ ਤੋਂ ਆਈ ਹੈ ਜੀ ਇਹ?
ਇਹ ਗੁਜਰਾਤ ਤੋਂ ਤਿਆਰ ਕਰਵਾਈ।
ਅੱਛਾ, ਇੱਧਰੋਂ ਪਹਿਲਾਂ ਆਉਣ ਹੋਊਗੀ।
ਹਾਂ,
ਮਾੜਾ ਮਾੜਾ ਭੁਗਦਾ ਨਾ,
ਇਹਦੇ ਵਿੱਚ ਜੋੜ ਨਹੀਂ ਪੈਂਦਾ ਮਤਲਬ।
ਜਮਾ ਜੋੜ ਨਹੀਂ ਪੈਂਦਾ।
ਜਿਹੜਾ ਪਹਿਲਾਂ ਵੈਲਡਿੰਗ ਲਾਉਂਦੇ ਸੀ ਆਪਾਂ, ਉਹਦੇ ਉੱਪਰ ਮਸਾਲਾ ਆ ਜਾਂਦਾ ਸੀ, ਕਚਰੇ ਝਾੜਨਾ ਪੈਂਦਾ, ਇਹਦੇ ਝਾੜਨਾ ਨਹੀਂ ਪੈਂਦਾ।
ਹਾਂ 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 ਹਾਂ, ਝਾੜਨਾ ਪੈਂਦਾ ਸੀ, ਸਿੱਧਾ ਹੀ ਕੰਮ ਹੈ।
ਹਾਂ, ਨਾ ਗ੍ਰਾਈਂਡਰ ਲਾਉਣਾ ਪਵੇ
ਤੇ ਬਾਕੀ ਆ ਦੇਖ ਲਓ ਬਈ, ਰਸ਼ ਪੂਰਾ ਪਿਆ ਹੋਇਆ। ਕਿਹੜੀ ਇੰਨੀਆਂ ਮਸ਼ੀਨਾਂ ਸਾਰੀਆਂ ਬਈ ਆਪਣੇ ਪਿੰਡ ਦੀਆਂ ਕਿ ਬਾਹਰੋਂ ਵੀ ਹੈ? ਜੇ ਕੋਈ ਇਹ 'ਚ ਫਾਲਟ ਪੈਂਦਾ ਇਸ ਗੱਠਾਂ ਵਾਲੀ ਮਸ਼ੀਨ 'ਚ ਜਾਂ ਵੱਡੀ 'ਚ, ਸਾਰਾ ਤੁਸੀਂ ਸੈੱਟ ਕਰ ਦਿੰਦੇ ਹੋ, ਕਿਸੇ ਵੀ ਤਰ੍ਹਾਂ ਦਾ ਫਾਲਟ ਹੋਵੇ?
ਕਿਸੇ ਤਰ੍ਹਾਂ ਦਾ ਵੀ।
ਦੋਸਤੋ ਅੱਜ ਮੈਂ ਬਹੁਤ ਦਿਨਾਂ ਬਾਅਦ ਆਇਆ ਮੇਰੇ ਯਾਰ ਦੋਸਤ ਦੀ ਵਰਕਸ਼ਾਪ ਤੇ, ਆਪਣੇ ਪਿੰਡ ਆਦਨਗੇ, ਜਿਹੜੇ ਟਰਾਲੀਆਂ ਬਣਾਉਂਦੇ ਆ ਤੇ ਟਰਾਲੀਆਂ ਬਣਾਉਣ 'ਚ ਬਹੁਤ ਮਸ਼ਹੂਰ ਆ, ਸਾਰਿਆਂ ਨੂੰ ਹੀ ਪਤਾ ਹੈ। ਤੇ ਮੇਰੇ ਇੱਥੇ ਆਉਣ ਦਾ ਕਾਰਨ ਦਰਅਸਲ ਇੱਕ ਤਾਂ ਮੈਂ ਬਹੁਤ ਟਾਈਮ ਬਾਅਦ ਆਇਆ ਸੀ, ਮੈਂ ਚੱਲ ਮਿਲਿਆ ਅੱਗੇ। ਇੱਕ ਬਾਈ ਵਰਗੇ ਨਵੀਂ ਵੈਲਡਿੰਗ ਮਸ਼ੀਨ ਲੈ ਕੇ ਆਏ ਆ ਤੇ ਉਹ ਆਮ ਬੰਦਾ ਨਹੀਂ ਯੂਜ਼ ਕਰਦਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਬੜੀ ਵਧੀਆ ਚੀਜ਼ ਹੈ। ਉਹਦੇ ਵਿੱਚ ਵੈਲਡਿੰਗ ਵਾਸਤੇ ਉਹ ਸੀਖਾਂ ਹੀ ਨਹੀਂ ਵਰਤੀਆਂ ਜਾਂਦੀਆਂ। ਤੇ ਆਪਾਂ ਚੱਲਦੇ ਹਾਂ ਅੰਦਰ ਵਰਕਸ਼ਾਪ ਦੇ। ਤੇ ਬਾਕੀ ਤੁਹਾਨੂੰ ਪਤਾ ਹੀ ਸੀਜ਼ਨ ਚੱਲ ਪਿਆ ਤੇ ਹੁਣ ਸਾਰੇ ਆਪਦਾ ਕੰਮ ਕੰਮ ਕਰਾ ਰਹੇ ਆ ਤੇ ਉਧਰੋਂ ਗੱਠਾਂ ਵਾਲਾ ਕੰਮ ਵੀ ਚੱਲ ਪਿਆ। ਅਸਲੀ ਗੱਠਾਂ ਪਹਿਲਾਂ ਦੀਆਂ ਪਈਆਂ ਹੈਗੀਆਂ ਤੇ ਹੁਣ ਹੌਲੀ ਹੌਲੀ ਮਤਲਬ ਜਿਹੜੇ ਬਾਣ ਵਿਹਲੇ ਕਰੀ ਜਾਂਦੇ, ਇੱਥੇ ਰੱਖੀਆਂ ਸੀ ਇਹਨਾਂ ਨੇ, ਹੁਣ ਫਿਰ ਨਵੀਆਂ ਗੱਠਾਂ ਬਣਾਉਣਗੇ, ਫਿਰ ਉਹ ਸਟੋਰ ਕਰਨਗੇ। ਚਲੋ ਚੱਲੀ ਜਾਣਾ। ਲਓ ਵੀ ਦੋਸਤੋ, ਆਪਾਂ ਮਤਲਬ ਵਰਕਸ਼ਾਪ ਤੇ ਅੱਗੇ ਬਾਈ ਵਰਗਿਆਂ ਦੀ ਤੇ ਤੇ ਰਸ਼ ਨਾ ਹੋਵੇ, ਉਹ ਵੀ ਸੀਜ਼ਨ 'ਚ, ਇਹ ਕਿਵੇਂ ਹੋ ਸਕਦਾ? ਦਿਖਾਉਣੇ ਆ ਤੁਹਾਨੂੰ, ਬਥੇਰਾ ਕੁਛ ਬਣਾਈ ਜਾਂਦੇ ਆ, ਲੱਗੇ ਪਏ ਆ ਬੰਦੇ। ਅੱਜ ਤਾਂ ਨਾ ਪੈਰ ਧਰਨ ਨੂੰ ਥਾਂ ਨੀਗਾ। ਤੇ ਸੀਜ਼ਨ ਵਿੱਚ ਤਾਂ ਇਹਨਾਂ ਦਾ ਹੀ ਸਿਸਟਮ ਹੁੰਦਾ, ਨਿੱਕਾ ਮੋਟਾ ਕੰਮ ਕਰਦਾ ਤਾਂ ਟਾਈਮ ਹੀ ਨਹੀਂ ਲੱਗਦਾ, ਕਿਉਂਕਿ ਕੰਮ ਹੁੰਦਾ ਹੀ ਬਹੁਤ ਜ਼ਿਆਦਾ, ਨਾਲ ਤਿੰਨ ਜਣੇ ਮਿਸਤਰੀ ਹੈ। ਕੀ ਹਾਲ ਹੈ ਜੀ? ਆਹ ਲਿਆਂਦੀ ਦੋਸਤੋ ਇਹਨਾਂ ਨੇ ਮਸ਼ੀਨ। ਬਾਕੀ ਦੀ ਜਾਣਕਾਰੀ ਤਾਂ ਬਾਈ ਰਣਜੀਤ ਵਰਗੇ ਦੇਣਗੇ, ਬਾਈ ਗੁਰਮੀਤ ਵਰਗੇ। ਆਹ ਸੇ ਆ ਤਾਂਬੇ ਤਾਰ ਨਾਲ ਕੋਈ ਜੁਗਾੜ ਚੱਲਦਾ ਇਹਨਾਂ ਦਾ।
ਤੇ ਬਹੁਤ ਵਧੀਆ ਚੀਜ਼ ਹੈ ਇਹ। ਬਾਕੀ ਜਿੰਨੀ ਰਫ਼ਤਾਰ ਨਾਲ ਇਹ ਕੰਮ ਕਰਦੇ ਆ, ਇਹਨਾਂ ਨੂੰ ਤਾਂ ਲੋੜ ਵੀ ਇਹਨਾਂ ਚੀਜ਼ਾਂ ਦੀ। ਹੋਰ ਜੀ ਸੈੱਟ ਹੋ?
ਠੀਕ ਹੈ, ਠੀਕ ਹੈ ਜੀ, ਸੈੱਟ ਆ, ਸੈੱਟ ਹੈ ਜੀ।
ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ?
ਹਾਂਜੀ, ਚੱਲੀ ਜਾਂਦਾ ਜੀ, ਚੱਲੀ।
ਟਰਾਲੀਆਂ ਕਿੰਨੀਆਂ ਕੁ ਹੈ?
ਬਸ।
ਕੀ ਆਹ? ਅੱਛਾ, ਗੱਠਾਂ ਵਾਲੀ ਆਹ
ਇਹ ਗੱਠਾਂ ਵਾਲਾ ਰੇੜਾ, ਇਹ ਟਰਾਲਾ ਬਣਦਾ ਜੀ।
ਟਰਾਲਾ। ਕੀ ਕਿੰਨੀ ਲੰਬਾਈ ਹੋਊਗੀ ਇਹਦੀ ਬਈ?
ਇਹਦੀ ਹੋਣੀ ਹੈ ਜੀ ਛੱਬੀ ਫੁੱਟ, ਛੱਬੀ ਤੋਂ ਤੀਹ ਬੱਤੀ ਫੁੱਟ ਬਣਦੀ ਹੈ ਜੀ।
ਅੱਛਾ, ਆਪਣੇ ਤਾਂ ਆਮ ਗੱਠਾਂ ਕਰਕੇ ਬਣਾਉਣ ਲੱਗ ਗਏ, ਨਹੀਂ ਤਾਂ ਨਾ ਉਧਰ ਹੁੰਦਾ ਨਕੋਦਰ ਵਾਲੀ ਸਾਈਡ, ਜਲੰਧਰ ਵਾਲੀ ਸਾਈਡ ਬੱਤੀ ਬੱਤੀ ਫੁੱਟ ਲੰਬੇ ਟਰਾਲੇ ਉਹ ਬਣਾਉਂਦੇ ਗੰਨੇ ਕਰਕੇ।
ਹਾਂਜੀ ਹਾਂਜੀ, ਠੀਕ ਹੈ। ਸਾਡੇ ਬੱਤੀ ਫੁੱਟ ਬਣਦੇ ਆ ਜੀ, ਫਿਰ ਇੱਧਰ ਇੱਦਾਂ ਹੀ ਚੱਲਦੇ ਆ ਜੀ।
ਕਿਹੜਾ ਪਿੰਡ ਆਪਣਾ
ਆਪਣਾ ਹੀ ਜਲੰਧਰ ਏਰੀਆ ਜੀ।
ਹੈ?
ਇਹ ਤਾਂ ਆਦਮੀ ਪਿੰਡ ਪੈਂਦਾ ਆਪਣਾ ਆਪਣਾ ਜਲੰਧਰ ਏਰੀਆ ਜੀ।
ਜਲੰਧਰ ਦੇ ਕਿਤੋਂ ਤੁਸੀਂ? ਕਿਹੜਾ ਪਿੰਡ ਆਉ?
ਆਦਮਪੁਰ।
ਆਦਮਪੁਰ।
ਹਾਂਜੀ
ਬਿਲਗੇ ਤੋਂ ਕਿੰਨੀ ਕੁ ਦੂਰ ਹੈ?
ਹਾਂਜੀ।
ਬਿਲਗੇ ਤੋਂ ਕਿੰਨੀ ਕੁ ਦੂਰ ਹੈ? ਬਿਲਗੇ ਤੋਂ,
ਬਿਲਗਾ ਮਤਲਬ
ਬਿਲਗਾ ਪਿੰਡ ਆ ਉੱਥੇ ਇੱਕ।
ਨੂਰਮਹਿਲ ਤੋਂ
ਹਾਂ, ਨੂਰਮਹਿਲ ਦਾ। ਨੂਰਮਹਿਲ ਤੋਂ ਕਿੰਨੀ ਕੁ ਦੂਰ ਹੈ?
ਪੰਤਾਲੀ ਕਿਲੋਮੀਟਰ ਹੈ ਜੀ।
ਇਹ ਨੂਰਮਹਿਲ ਮੈਂ ਮੈਂ ਬਿਲਗੇ ਬਹੁਤ ਗਿਆ।
ਇਹ ਨੂਰਮਹਿਲ ਤੋਂ ਜੀ। ਅੱਛਾ ਅੱਛਾ ਜੀ,
ਜਿਹੜੇ ਤਾਰਾ ਸਿੰਘ ਬਿਲਗਾ ਨਹੀਂ, ਉਹ ਮੇਰੇ ਦੋਸਤ ਹੈ। ਉਹ ਇੱਥੇ ਪਿੰਡ ਵੀ ਅੱਗੇ ਆਪਣੇ ਕੋਲੇ ਟਰਾਲੀਆਂ ਬਣਾਉਂਦੇ ਜਿਹੜੇ। ਹੋਰ ਜੀ ਤਕੜੇ ਹੋ?
ਠੀਕ ਹੈ ਜੀ ਜਨਾਬ, ਕੀ ਹਾਲ ਆ?
ਬੜੇ ਦਿਨਾਂ ਬਾਅਦ ਮਿਲੇ ਹੋ, ਕਿੱਥੇ ਰਹਿਣ ਲੱਗ ਗਏ?
ਵਧੀਆ ਵਧੀਆ। ਹੋਰ ਤੁਸੀਂ ਨੀ ਦਰਸ਼ਨ ਦਿੰਦੇ, ਅਸੀਂ ਤਾਂ ਇੱਥੇ ਹੀ ਹੁੰਦੇ ਆ।
ਮੈਂ ਹੈ ਨਹੀਂ ਸੀ, ਬਾਹਰ ਗਿਆ ਸੀ ਅਸਲ ਜ਼ਿਆਦਾ ਟਾਈਮ ਤਾਂ ਚੰਡੀਗੜ੍ਹ ਲੱਗ ਗਿਆ ਤੇ ਬਾਕੀ ਹੁਣ ਮੈਂ ਵੀ ਢਿੱਲਾ ਹੋ ਗਿਆ ਸੀ, ਹੁਣ ਸਹੀ ਹੋਇਆ। ਤੇ ਆਹ ਮੈਨੂੰ ਦੱਸੋ ਜੀ ਕੀ ਜੁਗਾੜ ਲਿਆਂਦਾ? ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਇਹਦੀਆਂ।
ਹਾਂ, ਰੱਬ ਸਭ ਨੂੰ ਵਧਾਵੇ।
ਤੇ ਕੀ ਸਿਸਟਮ ਆ ਜੀ ਇਹ, ਦੱਸੋ ਮਾੜਾ ਜਾਣਕਾਰੀ ਚਾਨਣਾ ਪਾਓ।
ਇਹ ਹੈਗਾ ਮਿਗ Welding ਵੱਜਦਾ।
ਠੀਕ ਹੈ ਜੀ।
ਜਿਵੇਂ ਆਪਾਂ ਦੂਜਾ Welding ਸੀਗਾ ਪਹਿਲਾਂ ਚੱਲਦੇ, ਜਿਵੇਂ ਉਹ ਰੋਡ ਪੈਂਦੀ ਸੀ, ਇਹਦੇ ਵਿੱਚ ਆ ਵਾਇਰ ਪੈਂਦੀ ਆ, ਇਹਦੇ ਵਿੱਚ ਰੋਡ ਨਹੀਂ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜੀ ਤਾਂਬੇ ਵਾਲੀ ਹੈ?
ਹਾਂ, ਇੱਕ ਤਾਂ ਇਹਦਾ ਕਰਕੇ Welding ਦੀ ਮਜ਼ਬੂਤੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਇੱਕ ਇਹਦੀ ਸਫਾਈ ਬਹੁਤ ਆਉਂਦੀ ਹੈ Welding ਦੀ।
ਠੀਕ ਹੈ। ਹਾਂਜੀ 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 ਹਾਂਜੀ
ਹਾਂ, ਤੇ ਬਾਕੀ ਇਹਦੇ ਨਾਲ ਉਹ ਗੈਸ ਲੱਗਦੀ ਆ,
ਹਾਂਜੀ ਹਾਂਜੀ ਉਹ ਵਾਲੀ।
ਗੈਸ ਲੱਗਦਾ, ਹਾਂ, ਸੀ ਓ ਟੂ।
ਤੇ ਬਾਕੀ ਗੱਲ ਹੋਰ ਵੀ ਹੈ ਨਾ ਇੱਧਰ, ਉਹ ਸੀਖਾ ਬਦਲਣ ਦੀ ਵੀ ਲੋੜ ਨਹੀਂ, ਚਲਾਓ ਤੇ ਲੰਬਾ ਕੰਮ ਚੱਲੂ ਬਸ, ਜਿੰਨ ਜਿੰਨ ਚਿਰ ਬੰਡਲ ਨਹੀਂ ਮੁੱਕਦਾ।
ਹਾਂ ਹਾਂ, ਉਹੀ ਤੇ ਹਾਂ, ਜਿੰਨਾ ਚਿਰ ਮਰਜ਼ੀ ਚਲਾਓ ਇਹ। ਹੂੰ ਹੂੰ
ਤੇ ਵਧੀਆ ਗੱਲ ਹੈ ਜੀ। ਪਹਿਲਾਂ ਤੁਹਾਨੂੰ ਬਹੁਤ ਇੱਕ ਵਾਰੀ ਹੋਰ ਵਧਾਈਆਂ, ਚੰਗੀ ਚੀਜ਼ ਲੈ ਕੇ ਆਏ ਹੋ।
ਹਾਂ ਹਾਂ, ਰੱਬ ਸਭ ਨੂੰ ਵਧਾਵੇ।
ਵੈਸੇ ਆਮ ਤਾਂ ਨਹੀਂ ਵਰਤਦੇ ਆਪਣੇ ਆਮ ਨਾ ਲੋਕਲ,
ਨਹੀਂ, ਆਪਣੇ ਹੈ ਨਹੀਂ, ਬਸ ਮਲੋਟ ਇੱਕ ਦੋ ਘਰਾਂ ਕੋਲ ਹੀ ਆ, ਆਪਣੇ ਨੇੜੇ ਤੇੜੇ ਹੈ ਨਹੀਂ।
ਉਹ ਫੈਕਟਰੀਆਂ ਫੈਕਟਰੀਆਂ 'ਚ ਹੋਣਾ।
ਹਾਂ, ਹਾਂਜੀ ਹਾਂਜੀ। ਇਹ ਵੀ ਆਪਾਂ ਸਪੈਸ਼ਲ ਤਿਆਰ ਕਰਵਾਈ ਆਰਡਰ ਤੇ,
ਅੱਛਾ, ਕਿਹੜੇ ਥਾਂ ਤੋਂ ਆਈ ਹੈ ਜੀ ਇਹ?
ਇਹ ਗੁਜਰਾਤ ਤੋਂ ਤਿਆਰ ਕਰਵਾਈ ਆ।
ਗੁਜਰਾਤ ਤੋਂ।
ਹੂੰ, ਅਹਿਮਦਾਬਾਦ।
ਤੇ ਕਿੰਨ ਕਿੰਨੇ ਕੁ ਦਾ ਪ੍ਰੋਜੈਕਟ ਹੋਣਾ ਜੀ ਇਹ, ਕੋਈ ਆਈਡੀਆ?
ਇਹ ਜੀ ਲਗਭਗ ਉੱਤੇ ਲੱਗ ਹੀ ਗਿਆ ਸੀ ਇੱਕ ਵੀਹ ਪੱਚੀ ਹਜ਼ਾਰ, ਇੱਕ ਲੱਖ ਵੀਹ ਪੱਚੀ ਹਜ਼ਾਰ ਰੁਪਈਆ।
ਤੇ ਆਮ ਕਿੰਨੇ ਦੀ ਹੁੰਦੀ ਜਿਹੜੀ ਆਮ ਨਾਰਮਲ ਹੁੰਦੀ Welding ਮਸ਼ੀਨ?
ਉਹ ਤਾਂ ਆ ਜਾਂਦੀ ਹੈ ਜੀ ਸੱਠ ਪੈਂਹਠ ਹਜ਼ਾਰ ਦੀ ਵੀ ਆ ਜਾਂਦੀ ਆ।
ਦੁੱਗਣੀ ਤੇ ਮਹਿੰਗੀ ਹੋ ਗਈ।
ਹਾਂ,
ਅੱਛਾ, ਤਾਂ ਗੈਸ ਦਾ ਵੀ ਨਾਲ ਕੰਮ ਹੈ।
ਹਾਂਜੀ ਹਾਂਜੀ, ਸੀ ਓ ਟੂ ਗੈਸ ਲੱਗਦੀ ਨਾਲ ਇਹਦੇ, ਉਹਦਾ ਕਰਕੇ ਸਫਾਈ ਆਉਂਦੀ ਇਹਦੇ ਵਿੱਚ Welding ਦੇ ਵਿੱਚ।
ਓਕੇ ਓਕੇ। ਤੇ ਇਹਦੀ ਗਰੰਟੀ ਵਾਰੰਟੀ ਕੀ ਹੁੰਦੀ ਹੈ ਜੀ?
ਗਰੰਟੀ ਇਹਦੀ ਫੁੱਲ ਗਰੰਟੀ ਆ, ਜਿੰਨਾ ਚਿਰ ਮਰਜ਼ੀ ਚਲਾਓ।
ਬਾਕੀ ਤੁਸੀਂ ਕਾਰੀਗਰ ਤਾਂ ਆਪ ਹੈਗੇ ਹੀ ਹੋ।
ਆਹ ਸਾਡੇ ਫੋਰਮੈਨ ਜੀ ਆ ਗਏ, ਚਲਾ ਕੇ ਦਿਖਾਉਣਗੇ।
ਇਹ ਚਲਾ ਕੇ ਦਿਖਾਏ ਮਾੜਾ ਜਿਹਾ। ਇੱਕ ਮੈਨੂੰ ਐਂ ਦੱਸਿਓ ਮਾੜਾ ਜਿਹਾ, ਆਹ ਤੇ ਗੱਠਾਂ ਵਾਲਾ ਕੰਮ ਚੱਲੀ ਜਾਂਦਾ ਜੋਰੇ ਸ਼ੋਰਾਂ ਤੇ?
ਹਾਂ ਹਾਂ, ਪੂਰਾ ਪੂਰਾ ਪੂਰਾ।
ਤੇ ਆਹ ਟਰਾਲੀ ਗੱਠਾਂ ਵਾਲੀ ਹੈ? ਟਰਾਲਾ
ਹਾਂ, ਇਹ ਗੱਠਾਂ ਵਾਲਾ ਹੀ ਹੈ। ਆਹ ਦੋ ਤਾਂ ਹੁਣੀ ਗਏ ਤੁਹਾਡੇ ਆਉਣ ਤੋਂ ਪਹਿਲਾਂ ਹੀ।
ਟਰਾਲੀਆਂ ਕਿ ਟਰਾਲੇ?
ਹਾਂ, ਨਹੀਂ, ਇਹ ਟਰਾਲੇ 'ਚ ਗੱਠਾਂ ਵਾਲੇ।
ਹੁਣ ਇਹ ਕੰਮ ਜ਼ਿਆਦਾ ਚੱਲ ਪਿਆ ਨਾ।
ਹਾਂਜੀ ਹਾਂਜੀ।
ਬਾਈ ਜੀ ਮਾੜਾ ਚਲਾ ਕੇ ਦਿਖਾਓ, ਆ ਜਾਓ ਦਿਖਾਉਣੇ ਤੁਹਾਨੂੰ ਦੋਸਤੋ ਚਲਾ ਕੇ, ਆ ਜਾਓ ਕਰਾਂ।
ਹਾਂਜੀ, ਔਨ ਕਰ ਰਿਹਾ ਉੱਧਰੋਂ।
ਬਸ ਆਈ ਹੈ ਸਿੱਧਾ ਹੈ।
ਹਾਂਜੀ, ਇੱਧਰੋਂ ਇੱਧਰੋਂ ਆਨ ਹੁੰਦੀ ਆ ਪਹਿਲਾਂ।
ਇਹ ਤਾਂ ਬਾਹਰ ਬਹੁਤ ਵਰਤਦੇ ਆ। ਹਾਂਜੀ। ਅੱਛਾ, ਇੱਧਰੋਂ ਪਹਿਲਾਂ ਆਉਣ ਹੋਊਗੀ।
ਹਾਂ, ਆਨ ਹੋ ਗਈ, ਠੀਕ ਹੈ। ਹਾਂ, ਇੱਕ ਮਿੰਟ, ਚੱਲ।
ਚਲੋ ਜੀ, ਲਓ ਰੱਬ ਦਾ ਨਾਂ।
ਇੱਧਰ ਹੁਣ ਜਦੋਂ ਉਹ welding ਚੱਲੂਗਾ, ਰੋਲ ਨਾਲ ਘੁੰਮੂਗਾ ਇਹ।
ਅੱਛਾ, ਹੌਲੀ ਹੌਲੀ ਉਵੇਂ ਨਾਲ ਨਾਲ ਘੁੰਮੂਗਾ, ਮਾੜਾ ਮਾੜਾ ਘੁੰਮਦਾ ਨਾ, ਜਿਵੇਂ ਜਿਵੇਂ ਤਾਰ ਮੁੱਕੀ ਜਾਂਦੀ ਹੈ।
ਹੂੰ ਜਿਵੇਂ ਜਿਵੇਂ ਤਾਰ ਅੱਗੇ ਜਾਈ ਜਾਂਦੀ ਆ, ਉਵੇਂ ਇੱਧਰ ਦੀ ਪਤਾ ਲੱਗਦਾ, ਇੱਥੋਂ ਜਾ ਰਹੀ ਹੈ ਤਾਰ ਉਹਦੇ ਅੰਦਰ, ਉਹ ਜਿਹੜਾ ਆਪਣੀ ਵਾਇਰ ਆ ਉਹਦੇ ਵਿੱਚ ਜਾ ਰਹੀ ਹੈ।
ਹਾਂ ਹਾਂ, ਸਹੀ ਗੱਲ ਹੈ। ਵਾਹ, ਦਿਨੋਂ ਦਿਨ ਟੈਕਨੋਲੋਜੀ ਵੱਧਦੀ ਜਾਂਦੀ ਹੈ।
ਹੂੰ
ਬਿਹਤਰੀਨ ਚੀਜ਼ ਹੈ,
ਇਹਦੇ ਵਿੱਚ ਜੋੜ ਨਹੀਂ ਪੈਂਦਾ ਮਗਰੋਂ Welding ਦੇ ਵਿੱਚ।
ਜਮਾ ਜੋੜ ਨਹੀਂ ਪੈਂਦਾ ਇਹ 'ਚ।
ਹਾਂ, ਬਾਕੀ welding ਦੀ ਸਫਾਈ ਬਹੁਤ ਵਧੀਆ ਆਉਂਦੀ ਹੈ।
ਆਪਾਂ ਦਿਖਾਉਣੇ ਸਫਾਈ ਵੀ ਉਦੋਂ ਬਾਅਦ ਚ, ਬਾਈ ਨੂੰ ਕਰ ਲੈਣ ਦਿਓ। ਬਾਹਲਾ ਝਾਕ ਵੀ ਨਹੀਂ ਸਕਦੇ, ਤੁਹਾਨੂੰ ਪਤਾ ਹੀ ਹੈ ਦੋਸਤੋ, ਅੱਖਾਂ 'ਚ ਪੈ ਜਾਂਦਾ ਇਹ। ਬਾਕੀ ਇਹ ਤਾਂ ਕੜੇ ਵੇ ਆ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਇਹ ਗਲਤ ਗੱਲ ਹੈ।
ਸਹੀ ਹੈ ਜੀ।
ਦਿਖਾਇਓ ਮਾੜਾ ਜਿਹਾ।
ਆ ਦੇਖੋ, ਉਹ ਜਿਹੜਾ ਪਹਿਲਾਂ welding ਲਾਉਂਦੇ ਸੀ ਆਪਾਂ, ਉਹਦੇ ਉੱਪਰ ਮਸਾਲਾ ਆ ਜਾਂਦਾ ਸੀ, ਕਚਰੇ ਝਾੜਨਾ ਪੈਂਦਾ, ਇਹਦੇ ਝਾੜਨਾ ਨਹੀਂ ਪੈਂਦਾ।
ਹਾਂ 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 ਹਾਂ, ਝਾੜਨਾ ਪੈਂਦਾ ਸੀ, ਸਿੱਧਾ ਹੀ ਕੰਮ ਹੈ।
ਹਾਂ, ਨਾ ਗ੍ਰਾਈਂਡਰ ਲਾਉਣਾ ਪਵੇਗਾ।
ਵਾਹ,
ਇਹ ਟਾਂਕਾ ਪੱਟਿਆ ਵੀ ਨਹੀਂ ਜਾਂਦਾ ਜੀ ਇਹਦਾ।
ਵਾਕਈ ਯਾਰ,
ਸਭ ਤੋਂ ਵੱਡੀ ਗੱਲ ਇਹ ਆ, ਉਹ ਉਹਦੇ ਨਾਲੋਂ ਮਜ਼ਬੂਤੀ ਇਹਦੀ ਦੁੱਗਣੀ ਆ ਪਹਿਲਾਂ ਵਾਲੇ welding ਨਾਲੋਂ।
ਪਹਿਲਾਂ ਵਾਲੇ ਨਾਲੋਂ ਇਹਦੀ ਮਜ਼ਬੂਤੀ ਦੁੱਗਣੀ ਹੈ।
ਹਾਂ,
ਤੇ ਮਾੜਾ ਜਿਹਾ ਦਿਖਾਇਓ ਅੱਗੋਂ। ਆਹ ਦੇਖੋ ਦੋਸਤੋ, ਅੱਗੋਂ ਬਸ ਐਂ ਹੁੰਦੀ ਆ ਬੱਤਰੀ ਜੀ ਵਾਇਰ ਜੀ।
ਆਹ ਵਾਇਰ ਆ ਜਾਂਦੀ ਹੈ ਬਾਹਰ ਜਦੋਂ।
ਅੱਛਾ, ਉਹੀ ਵਾਇਰ ਆ ਇਹ।
ਹਾਂਜੀ।
ਹਾਂ, ਨੱਪੀ ਨੂੰ।
ਵਾਹ, ਇੱਕ ਵਾਰੀ ਹੋਰ ਕਰਕੇ ਦਿਖਾ।
ਨਾਲ ਸੀ ਓ ਟੂ ਗੈਸ ਆਈ ਜਾਂਦੀ ਹੈ ਜੀ।
ਅੱਛਾ, ਠੀਕ ਹੈ, ਵੈਰੀ ਗੁੱਡ ਯਾਰ, ਤੁਹਾਡਾ ਕੰਮ ਵੀ ਸੌਖਾ ਹੋ ਗਿਆ।
ਇੱਦਾਂ ਇੱਦਾਂ ਪੂਰਾ ਹੀ ਗ੍ਰੈਂਡਰ ਦੀ ਲੋੜ ਨਹੀਂ ਜੀ।
ਨਹੀਂ ਤਾਂ ਸਿੱਕਾ ਬਦਲਦੇ ਰਹਿੰਦਾ ਬੰਦਾ ਕਿ ਨਹੀਂ?
ਹੂੰ।
ਹਾਂ, ਬਾਕੀ ਉਹਦੇ ਵਿੱਚ ਵੇਸਟ ਬਹੁਤ ਜਾਂਦੇ ਸੀ ਨਾ, ਐਡੇ ਐਡੇ ਪੀਸ ਵੱਜ ਜਾਂਦੇ ਮਗਰੋਂ, ਤੇ ਇਹਦੇ ਵਿੱਚ ਵੇਸਟ ਜ਼ੀਰੋ ਪਰਸੈਂਟ ਵੇਸਟ ਹੈ।
ਹਾਂ ਹਾਂ, ਵੱਜਦੇ ਸੀ ਮਗਰੋਂ। ਉਹ ਸਾਰੀ ਸੀਖ ਦੀ ਸਾਰੀ ਸੀਖ ਤਾਂ ਲੱਗਦੀ ਵੀ ਨਹੀਂ ਸੀ।
ਹਾਂ, ਸਾਰੀ ਨਹੀਂ।
ਹਾਂਜੀ।
ਤੇ ਬਾਕੀ ਬਾਈ ਗੁਰਮੀਤ ਕਿੱਧਰ ਗਿਆ ਅੱਜ?
ਉਹ ਯਾਰ ਅੱਜ ਹੈ ਨਹੀਂ ਬਠਿੰਡੇ, ਕੋਈ ਕੰਮ ਸੀ, ਉੱਥੇ ਗਿਆ ਹੋਇਆ।
ਅੱਛਾ ਅੱਛਾ, ਤੇ ਬਾਕੀ ਹੋਰ ਵਧੀਆ ਚੱਲੀ ਜਾਂਦਾ ਕੰਮ? ਤੇ ਦੂਜੀਆਂ ਟਰਾਲੀਆਂ ਨਹੀਂ ਬਣਾਈਆਂ ਹੁਣ ਕਿ ਆਰਡਰ ਅਜੇ ਲਿਆ ਨਹੀਂ?
ਹਾਂ ਹਾਂ, ਵਧੀਆ। ਦੂਜੀਆਂ ਨਹੀਂ ਹੈਗੇ ਆਰਡਰ, ਉਹ ਵਿੱਚ ਆ ਸੀਗੇ ਯਾਰ ਗੱਠਾਂ ਵਾਲੇ, ਇਹਨਾਂ ਨੇ ਜਾਣਾ ਸੀਗਾ ਬਾਹਰ।
ਹਾਂ, ਹੁਣ ਤਾਂ ਫਿਰ ਕੰਮ ਜ਼ਿਆਦਾ ਇਹਨਾਂ ਦਾ ਚੱਲਣ ਵਾਲਾ ਹੀ ਆ ਨਾ, ਮਹੀਨਾ ਕੀ ਰਹਿ ਗਿਆ।
ਹਾਂ, ਇਹਨਾਂ ਨੇ ਜਾਣਾ ਸੀ ਭੇਵੇ, ਤਾਂ ਕਰਕੇ ਬਸ ਇੱਧਰ ਹੀ ਲੱਗੇ ਪਏ, ਭੇਵੇ ਗੱਠਾਂ ਦਾ ਕੰਮ ਚੱਲ ਪਿਆ।
ਹਾਂ ਹਾਂ ਹਾਂ, ਅੱਛਾ, ਭੇਜ ਵੀ ਦੀਆਂ। ਤੇ ਬਾਕੀ ਬਾਈ ਯਾਰ ਕਿ ਤੁਸੀਂ ਬੜੀ ਦੂਰ ਤੋਂ ਰੱਖੇ, ਜਲੰਧਰ ਤੋਂ, ਉਹ ਦੱਸੀ ਜਾਂਦਾ, ਕਹਿੰਦਾ ਮੇਰਾ ਨੂਰ ਮਹਿਲ ਤੋਂ।
ਅੱਛਾ, ਹਾਂ, ਉਹ ਉੱਧਰੋਂ ਆਏ ਆ, ਨੂਰ ਮਹਿਲ ਤੋਂ ਆ, ਇੱਕ ਹੈਗਾ ਆਦਮਪੁਰ ਤੋਂ, ਜਲੰਧਰ ਤੋਂ।
ਠੀਕ ਹੈ ਠੀਕ ਹੈ। ਉਧਰ ਅੰਕਲ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ।
ਹੂੰ
ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ।
ਪੈਰੀ ਪੈਣਾ ਜੀ, ਵਧਾਈਆਂ ਤੁਹਾਨੂੰ ਨਵੀਂ ਮਸ਼ੀਨ ਦੀਆਂ।
ਹੋਰ ਹਾਂ, ਤੁਹਾਨੂੰ ਵੀ ਬਹੁਤ ਬਹੁਤ, ਬੜੇ ਚਿਰ ਤੋਂ ਆਇਆ।
ਮੈਂ ਬਾਹਰ ਗਿਆ ਸੀਗਾ ਜੀ।
ਹੋਰ ਠੀਕ ਹੈ?
ਹਾਂ, ਆ ਦੇਣਗੇ ਜੀ ਕੋਈ ਨਵੀਂ ਚੀਜ਼, ਮੈਂ ਕਿਹਾ ਤੁਸੀਂ ਲੈ ਕੇ ਆਉਣੀ ਨਵੀਂ ਟੈਕਨੋਲੋਜੀ ਕਿਹੜੀ।
ਉਹ ਬਸ ਤੁਹਾਡੀ ਮਿਹਰਬਾਨੀ ਹੈ।
ਨਹੀਂ, ਵਧੀਆ ਗੱਲ ਹੈ ਜੀ, ਚੰਗੀ ਚੀਜ਼ ਹੈ, ਇਹਦੇ ਨਾਲ ਸਮਾਂ ਵੀ ਬਚੂਗਾ ਤੇ ਨਾਲੇ ਚੀਜ਼ ਵੀ ਚੰਗੀ ਹੈ।
ਹਾਂ,
ਤੇ ਆਹ ਰੋਲ ਕਿੰਨੇ ਕੁ ਦਾ ਹੁੰਦਾ ਜੀ ਇਹਦਾ,
ਨਵੀਂ ਤਕਨੀਕ ਆ ਸਰ।
ਆਹ ਵਾਲਾ ਚੱਕਰੀ ਜੀ?
ਇਹ ਰੋਲ ਹੈਗਾ ਸਤਾਰਾਂ ਅਠਾਰਾਂ ਸੌ ਦਾ ਜੀ।
ਸਤਾਰਾਂ ਅਠਾਰਾਂ ਸੌ ਦਾ। ਕਿੰਨੇ ਦਿਨ ਚੱਲ ਜਾਂਦਾ ਤੁਹਾਡੇ ਹਿਸਾਬ ਨਾਲ, ਜਿਵੇਂ ਤੁਸੀਂ ਕੰਮ ਕਰਦੇ ਹੋ?
ਇਹ ਮੰਨ ਕੇ ਚਲੋ ਇੱਕ ਟਰਾਲੀ ਤੇ ਡੇਢ ਕਰੋੜ ਲੱਗ ਜਾਂਦਾ ਜੀ।
ਇੱਕ ਟਰਾਲੀ ਡੇਢ ਰੋਲ, ਠੀਕ ਹੈ ਫਿਰ ਟਰਾਲੀ ਦੇ ਨਾਲ ਹੀ ਦੋ ਰੋਲ ਲੈਂਦੇ।
ਹੂੰ। ਇੱਕ ਉਹ ਸਿਲੰਡਰ ਲੱਗ ਜਾਂਦਾ ਸੀ ਓ ਟੂ ਵਾਲਾ।
ਅੱਛਾ, ਉਹ ਵਾਲਾ ਸਿਲੰਡਰ।
ਚਲੋ ਅੱਗੇ ਉਹਦੇ ਨਾਲ ਤਾਂ ਕੋਈ ਸਿਲੰਡਰ ਸੁਲੰਡਰ ਲੱਗਦਾ ਹੁੰਦਾ ਨਾ?
ਨਹੀਂ, ਉਹ ਤਾਂ ਸਿੱਧਾ ਬਿਜਲੀ ਤੇ ਚੱਲਦਾ।
ਇਹ ਬਿਜਲੀ ਤੇ ਸਿਲੰਡਰ ਦੋਨਾਂ ਚੱਲਦਾ।
ਹਾਂ,
ਠੀਕ ਹੈ। ਤੇ ਬਾਕੀ ਲਾਈਟ ਦੀ ਕੀ ਪੋਜੀਸ਼ਨ ਆਪਣੇ ਪਿੰਡ ਰਹਿੰਦੀ ਹੈ?
ਲਾਈਟ ਹਾਂ ਵਧੀਆ ਰਹਿੰਦੀ ਹੈ।
ਚਲੋ ਲਾਈਟ ਦਾ ਠੀਕ ਹੈ, ਮਲੋਟ ਔਖਾ ਥੋੜ੍ਹਾ ਜਿਹਾ ਦੇਣਾ, ਆਪਣੇ ਪਿੰਡ ਤਾਂ ਸਹੀ ਹੈ।
ਨਹੀਂ ਨਹੀਂ, ਬਹੁਤ ਵਧੀਆ ਰਹਿੰਦੀ ਲਾਈਟ।
ਚਲੋ ਤੇ ਬਾਕੀ ਆਹ ਦੇਖ ਲਓ ਬਈ, ਰਸ਼ ਪੂਰਾ ਪਿਆ ਹੋਇਆ। ਕਿਹੜੀ ਇੰਨੀਆਂ ਮਸ਼ੀਨਾਂ ਸਾਰੀਆਂ ਬਈ ਆਪਣੇ ਪਿੰਡ ਦੀਆਂ ਕਿ ਬਾਹਰੋਂ ਵੀ ਹੈ?
ਨਹੀਂ, ਬਾਹਰੋਂ ਹੀ ਆ ਜੀ ਆਪਣਾ।
ਬਾਹਰੋਂ ਹੀ ਆ ਸਾਰੀਆਂ, ਆਪਣੇ ਪਿੰਡ ਦੀ ਤਾਂ ਕੋਈ ਨਹੀਂ ਗੀ।
ਅੱਛਾ, ਆਪਣੇ ਪਿੰਡ ਮਸ਼ੀਨਾਂ ਤਾਂ ਬਹੁਤ ਹੈ।
ਆਪਣੇ ਪਿੰਡ ਦੀਆਂ ਹਾਂ ਹੈਗੀਆਂ, ਬਸ ਉਹ ਆਪਣਾ ਚੱਲੂਗਾ ਦਸਵੇਂ ਦਸਵੇਂ ਮਹੀਨੇ ਚੱਲਣਾ ਕੰਮ, ਬਸ ਇਹ ਤੋਂ ਬਾਅਦ ਆ ਜਾਣੀਆਂ ਪਿੰਡ ਵਾਲੀਆਂ ਵੀ।
ਮੈਨੂੰ ਯਾਦ ਹੈ ਅੱਜ, ਹਾਂ, ਤੇ ਮੈਨੂੰ ਯਾਦ ਆ ਅੱਜ ਤੋਂ ਜੋ ਸਭ ਤੋਂ ਪਹਿਲਾਂ ਆਪਣੇ ਮਾਨ ਸਾਹਿਬ ਕੇ ਲੈ ਕੇ ਆਏ ਸੀ ਯੋਗਰਾਜ ਮਾਨ ਕੇ, ਤੇ ਉਦੋਂ ਪਿੰਡ 'ਚ ਇੱਕ ਦੋ ਮਸ਼ੀਨਾਂ ਹੀ ਸੀਗੀਆਂ।
ਹਾਂ
ਹਾਂ,
ਹਾਂ ਹਾਂ,
ਉਦੋਂ ਬਾਅਦ ਅਗਲੇ ਸਾਲ ਫਿਰ ਵਧੀਆਂ, ਦੋ ਤਿੰਨ ਸਾਲਾਂ ਬਾਅਦ ਵਧੀਆਂ ਉਦੋਂ, ਤੇ ਉਦੋਂ ਬਾਅਦ ਵਧੀ ਗਈਆਂ।
ਉਹ ਤਾਂ ਵਧੀਆ ਹੀ ਜਾਂਦੇ।
ਹੁਣ ਤੇ ਵੇਖ ਲਓ ਵੀ ਕੱਲੀਆਂ ਮਸ਼ੀਨਾਂ ਹੀ ਦਿਖਣਗੀਆਂ ਤੁਹਾਨੂੰ, ਹੋਰ ਕੁਛ ਨਹੀਂ ਦਿਖਣਾ। ਤੇ ਸਾਰੀਆਂ ਹੈ ਇਸੇ ਕੰਪਨੀ ਦੀਆਂ, ਨਿਊ ਹਾਲੈਂਡ ਦੀਆਂ ਹੀ।
ਹਾਂ ਹਾਂ, ਨਹੀਂ
ਤੇ ਕੋਈ ਹੋਰ ਵੀ ਬਣਾਉਂਦੀ ਹੈ ਚ ਕਿ ਨਹੀਂ? ਹੋਰ ਵੀ ਕੰਪਨੀ ਬਣਾਉਂਦੀ ਹੈ ਕੋਈ ਸ਼ਕਤੀਮਾਨ ਜਿਵੇਂ ਹੋਰ?
ਨਹੀਂ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ, ਆਪਾਂ ਹੀ ਕਰਾਂਗੇ ਤਿਆਰ।
ਬਸ। ਅੱਛਾ, ਚਲ ਵਧੀਆ ਗੱਲ ਹੈ, ਇੰਜੀਨੀਅਰ ਬੰਦੇ ਆ ਬਾਈ।
ਸ਼ਕਤੀਮਾਨ ਵੀ ਆਉਂਦੀ ਆ, ਆਉਂਦੀ ਆ ਸ਼ਕਤੀਮਾਨ
ਆਉਂਦੀ ਹੈ ਨਾ ਸ਼ਕਤੀਮਾਨ ਦੀ, ਮੈਂ ਵੇਖੀ
ਸ਼ਕਤੀਮਾਨ
ਦੀ ਆ, ਮੈਸੀ
ਸੀ।
ਆਉਂਦੀ ਆ, ਮੈਸੀ ਦੀ ਆਉਂਦੀ ਆ।
ਦੀ ਵੀ ਆਉਂਦੀ ਆ।
ਮੈਸੀ ਦੀ ਤਿਆਰ ਹੋ ਕੇ ਹੁਣੇ ਫਗਵਾੜੇ ਗਈ ਹੈ ਪਿਛਲੇ ਹੋ ਗਏ ਕੌਣ
ਹਾਂ।
ਤੇ ਇੱਕ ਮੇਰੀ ਗੱਲ ਸੁਣ, ਜੇ ਕੋਈ ਇਹ 'ਚ ਫਾਲਟ ਪੈਂਦਾ ਇਸ ਗੱਠਾਂ ਵਾਲੀ ਮਸ਼ੀਨ 'ਚ ਜਾਂ ਵੱਡੀ 'ਚ, ਸਾਰਾ ਤੁਸੀਂ ਸੈੱਟ ਕਰ ਦਿੰਦੇ ਹੋ?
ਹੂੰ,
ਕਿਸੇ ਵੀ ਤਰ੍ਹਾਂ ਦਾ ਫਾਲਟ ਹੋਵੇ, ਭਾਵੇਂ ਜੁਗਾੜ ਕਰਕੇ ਦੇਗੇ, ਭਾਵੇਂ ਕਿਵੇਂ ਮਰਜ਼ੀ ਕਰਕੇ ਦੇਗੇ, ਤਸੱਲੀ ਬਖਸ਼ ਕੰਮ ਕਰਿਆ ਜਾਂਦਾ।
ਕਿਸੇ ਤਰ੍ਹਾਂ ਦਾ ਵੀ। ਹਾਂ ਹਾਂ, ਜੁਗਾੜ ਨਹੀਂ, ਕੰਮ ਕਰਕੇ ਦੇਵਾਂਗੇ।
ਕੰਮ ਕਰਕੇ ਦੇਈਦਾ ਹੈ, ਜੁਗਾੜ ਤਾਂ ਹੋਰ ਦਿਹਾੜੀ ਤਾਂ ਹੋਰ ਹੁੰਦੇ ਆ।
ਅੱਛਾ, ਵਧੀਆ ਕੰਮ। ਨਹੀਂ, ਮੈਂ ਕਈ ਵਾਰੀ ਕਈ ਵਾਰੀ ਕੋਈ ਚੀਜ਼ ਨਹੀਂ ਮਿਲਦੀ ਜਿਵੇਂ, ਉਹਦਾ ਹੱਲ ਤਾਂ ਫਿਰ ਕੋਈ ਨਾ ਕੋਈ
ਹਾਂ, ਨਹੀਂ, ਹੋ ਜਾਂਦਾ, ਹੱਲ ਹੋ ਜਾਂਦਾ।
ਪੱਕਾ ਹੱਲ
ਵੀ ਕਈ ਵਾਰੀ ਕੰਪਨੀ ਕਹਿੰਦੀ ਲੇਟ ਹੋਊਗੀ ਜਾਂ ਉਹ ਸੀਜ਼ਨ ਲਾਉਣਾ ਹੁੰਦਾ ਬੰਦੇ ਨੇ ਵੀ, ਉਵੇਂ ਕਿ ਹੱਲ ਤਾਂ ਹੋ ਜਾਊਗਾ।
ਨਹੀਂ ਨਹੀਂ ਨਹੀਂ, ਹੋ ਜੂਗਾ, ਕੋਈ ਚੱਕਰ ਨਹੀਂ।
ਹਾਂ, ਫਿਰ ਆਪਣੇ ਪੰਜਾਬੀਆਂ ਦੇ ਜਗਾੜੀ ਵਾਲੇ ਲੱਗਦੇ ਹੁੰਦੇ ਆ ਨਾ। ਅੱਛਾ, ਮਾਲਕ ਵੀ ਫਿਰ ਕਰਵਾ ਕੇ ਰਾਜੀ ਹੁੰਦਾ ਨਾ, ਚਾਰ ਰੁਪਈਏ ਬਚਦੇ ਆ, ਇੱਕ ਚੀਜ਼ ਨੇ ਮਹੀਨੇ ਬਾਅਦ ਆਉਣਾ, ਉਹਦੇ ਨੂੰ ਸੀਜ਼ਨ ਹੀ ਲੱਗ ਜੂਗਾ।
ਹਾਂ, ਇਹ ਤਾਂ ਹੈ, ਇਹ ਤਾਂ ਹੈ। ਹੂੰ, ਨਹੀਂ
ਤੇ ਵੱਡੀਆਂ ਮਸ਼ੀਨਾਂ ਦਾ ਕੀ ਸਹੀ ਚੱਲੀ ਜਾਂਦੀਆਂ? ਕੋਈ ਆਈ ਕੰਪਲੇਨ ਤਾਂ ਨਹੀਂ ਆਈ ਕੋਈ ਠੀਕ ਠੁਕ ਕਰਾਉਣ ਨੂੰ ਅਜੇ, ਜਿਹੜੀਆਂ ਚਾਚੇ ਜੱਗੇ ਲਿਆਂਦੀਆਂ?
ਨਹੀਂ ਨਹੀਂ, ਕੋਈ ਨਹੀਂ, ਸਹੀ ਚੱਲੀ ਜਾਂਦੀ। ਹੂੰ, ਨਹੀਂ, ਚੱਲੀ ਜਾਂਦੀ। ਉਹ ਵੀ ਖੋਲੀ ਬੈਠੇ ਆ, ਘਰੇ ਖੋਲੀ ਆ ਉਹ ਤਾਂ,
ਉਹ ਤਾਂ ਮਸ਼ੀਨ ਬੜੀ ਮਹਿੰਗੀ ਹੈ ਨਾ, ਡੇਢ ਡੇਢ ਕਰੋੜ ਦੀਆਂ ਮੈਂ ਸੁਣਿਆ।
ਉਹਨਾਂ ਉਹਨਾਂ ਦਾ ਕੰਮ ਇੱਥੇ ਹੋ ਜਾਂਦਾ ਨਾ ਖਰਾਬ ਸਾਰਾ ਕੰਮ।
ਹਾਂਜੀ ਹਾਂਜੀ ਹਾਂਜੀ।
ਉਹ ਰੱਖੀਆਂ ਘਰੇ।
ਅੱਛਾ, ਘਰੇ ਖੋਲ ਰੱਖੀਆਂ, ਉਹ ਤਾਂ ਮਹਿੰਗੀਆਂ ਬਹੁਤ ਆ ਨਾ।
ਉਹ ਤਾਂ ਇੱਥੇ ਜਗ੍ਹਾ ਹੈ ਨਹੀਂ।
ਹਾਂ, ਇਹ ਤਾਂ ਹੈ।
ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ ਅੱਜ।
ਓ
ਤੇ ਕੋਈ ਨਹੀਂ ਬਾਈ ਗੁਰਮੀਤ ਨੂੰ ਆ ਜਾਣ ਤੇ ਫਿਰ ਆਪਾਂ ਵਿਹਲੇ ਟਾਈਮ ਚੰਗੀ ਤਰ੍ਹਾਂ ਵੀਡੀਓ ਬਣਾਵਾਂਗੇ ਇੱਕ ਹੋਰ।
ਹਾਂ ਹਾਂ, ਕੋਈ ਕੋਈ ਗੱਲ
ਹਾਂ ਹਾਂ, ਬਣਾਵਾਂਗੇ, ਉਹ ਇੱਕ ਦਿਨ ਪੈ ਗਿਆ ਹੁਣ।
ਬਹੁਤ ਬਹੁਤ ਮਿਹਰਬਾਨੀ, ਮਿਲਦੇ ਆ ਫਿਰ।
ਠੀਕ ਹੈ ਜੀ, ਓਕੇ।
ਮੈਂ ਵੀ ਤੁਹਾਡਾ ਕੰਮ ਰਕਾ ਰੱਖਿਆ, ਚਲਾਓ ਕਿ ਨਾ, ਮੈਂ ਖੜਕਾ ਨਾ ਕਰਿਓ, ਵਿੱਚ ਆਵਾਜ਼ ਆ ਜਾਊਗੀ। ਓਕੇ ਦੋਸਤੋ, ਉਮੀਦ ਆ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ। ਬਾਕੀ ਜੇ ਕੋਈ ਵੀ ਕੰਮ ਪਵੇ ਬਈ ਰਣਜੀਤ ਵਰਗਿਆਂ ਦਾ ਹੀ, ਤਾਂ ਨੰਬਰ ਮੈਂ ਪਾ ਦੂੰਗਾ ਤੇ ਤੁਸੀਂ ਬਾਈ ਵਰਗਿਆਂ ਨਾਲ ਗੱਲ ਕਰ ਲਿਓ। ਪਹਿਲਾਂ ਵੀ ਨੰਬਰ ਪਾਇਆ ਹੋਇਆ ਮੈਂ। ਭਾਵੇਂ ਗੱਠਾਂ ਵਾਲੀ ਮਸ਼ੀਨ ਦਾ ਕੰਮ ਹੈ, ਭਾਵੇਂ ਕੋਈ ਟਰਾਲੀ ਬਣਾਉਣੀ ਹੈ, ਭਾਵੇਂ ਖੇਤ ਵਾਲੇ ਕੋਈ ਸੰਦ ਬਣਾਉਣੇ ਆ। ਬਾਕੀ ਇਹ ਇਕੱਲੇ ਮਿਸਤਰੀ ਨਹੀਂ, ਇੰਜੀਨੀਅਰ ਵੀ ਇਹ ਨਾਲ ਸਟੱਡੀ ਕਰੀ ਵੀ ਹੈ, ਰਾਸ਼ਟਰਪਤੀ ਤੋਂ ਸਨਮਾਨਿਤ ਵੀ ਨੇ ਤੇ ਬਾਕੀ ਬੰਦੇ ਵੀ ਚੰਗੇ ਆ। ਕੋਈ ਹੋਰ ਲੋੜ ਪਵੇ ਮੈਨੂੰ ਮੈਸੇਜ ਕਰ ਲਿਓ, ਫੋਨ ਕਰ ਲਿਓ, ਤੇ ਜਾਂ ਬਾਈ ਰਣਜੀਤ ਨੂੰ ਸਿੱਧਾ ਫੋਨ ਕਰ ਲਿਓ, ਮੇਰਾ ਨਾਮ ਲੈ ਕੇ ਗੱਲ ਕਰ ਲਿਓ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ।